ਇੱਕ ਦਿਨ ਦੇ ਵਿੱਚ ਘੱਟੋ ਘੱਟ 20-20 ਚੋਰੀਆਂ ਹੋ ਰਹੀਆਂ ਨੇ। ਨਾ ਤਾਂ ਪੁਲਿਸ ਕੁਛ ਕਰ ਰਹੀ ਹੈ, ਨਾ ਸ਼ਹਿਰ ਦਾ ਮੰਤਰੀ ਕੁਛ ਕਰ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ 24 ਘੰਟੇ ਰੋਡ ਚੱਲਦਾ ਹੋਵੇ, ਪਲ ਪਲ ਰੋਡ ਚੱਲਦਾ ਹੋਵੇ, ਉਸੇ ਦੁਕਾਨ ਦਾ ਮੇਨ ਸ਼ਟਰ ਚੱਕ ਕੇ ਚਾਰ ਬੰਦੇ ਹੱਟੇ ਕੱਟੇ ਆ ਕੇ, ਅਣਪਛਾਤੇ ਲੋਕ ਨੇ ਜਿਹੜੇ ਮੂੰਹ ਹੀ ਲੁਕੋਏ ਹੋਏ, ਮੂੰਹ ਦੇ ਸਭ ਦਿਖਦੇ ਨੇ। ਇਹ ਸਰਕਾਰ ਹੈ ਸਭ ਤੋਂ ਨਿਕੰਮੀ ਸਰਕਾਰ ਹੈ। ਮੁੱਖ ਮੰਤਰੀ ਨੂੰ ਬੇਨਤੀ ਕਰਦੇ ਜੇ ਤੇਤੋਂ ਸ਼ਹਿਰ ਜਾਂ ਆਪਣਾ ਪੰਜਾਬ ਨਹੀਂ ਸਮਝਦਾ, ਤੂੰ ਅਸਤੀਫਾ ਦੇ ਦੇ। ਇੱਕ ਐਲਸੀਡੀ ਤੇ ਇੱਕ ਲੈਪਟਾਪ ਤੇ ਗੱਲੇ ਚੋਂ ਕੈਸ਼ ਕੱਢ ਕੇ ਲੈ ਗਏ ਨੇ। ਅਸੀਂ ਆਪਣੇ ਆਪ ਨੂੰ, ਮੈਂ ਕੀ ਸਾਰਾ ਜਿੰਨਾ ਸ਼ਹਿਰ ਹੈ SAMANA ਕੀ ਪੂਰਾ ਪੰਜਾਬ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਿਹਾ।
ਸ਼ਹਿਰ SAMANA ਵਿਖੇ ਲੁਟੇਰਿਆਂ ਦੇ ਹੌਸਲੇ ਲਗਾਤਾਰ ਬੁਲੰਦ ਹੋ ਰਹੇ ਨੇ। ਇਹ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦੇ ਰਹੇ ਨੇ। ਇਨ੍ਹਾਂ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਇਹ ਮੂੰਹ ਤੇ ਹੁਣ ਕੱਪੜਾ ਵੀ ਨਹੀਂ ਪਾਉਂਦੇ ਅਤੇ ਨਾ ਹੀ ਇਹਨਾਂ ਨੂੰ CCTV ਦਾ ਕੋਈ ਡਰ ਹੈ। ਬੀਤੀ ਰਾਤ ਚਾਰ ਚੋਰਾਂ ਵੱਲੋਂ SAMANA ਦੇ ਘੱਗਾ ਰੋਡ ਤੇ ਸੀਮੈਂਟ ਵਾਲੀ ਦੁਕਾਨ ਦਾ ਸ਼ਟਰ ਪੁੱਟ ਦਿੱਤਾ ਅਤੇ ਦੁਕਾਨ 'ਚੋਂ ਐਲਸੀਡੀ, ਲੈਪਟਾਪ ਅਤੇ ਗੱਲੇ 'ਚੋਂ ਪਈ ਨਕਦੀ ਚੋਰੀ ਕਰ ਲੈ ਗਏ ਨੇ। ਇਹ ਸਾਰੀ ਵਾਰਦਾਤ ਕੈਮਰੇ 'ਚ ਕੈਦ ਹੋ ਗਈ ਹੈ। ਦੁਕਾਨ ਮਾਲਕ ਐਮਸੀ ਟਿੱਕਾ ਗਾਜੇਵਾਸ ਵੱਲੋਂ ਹਰ ਰੋਜ਼ ਹੋ ਰਹੀਆਂ ਚੋਰੀਆਂ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਚਿੰਤਾ ਜ਼ਾਹਰ ਕਰਦਿਆਂ ਹੋਇਆਂ ਇਨ੍ਹਾਂ ਵਾਰਦਾਤਾਂ ਤੇ ਠੱਲ ਪਾਉਣ ਦੀ ਮੰਗ ਕੀਤੀ ਹੈ।
ਸਾਡੇ ਸੀਮਿੰਟ ਦੀ ਦੁਕਾਨ ਜੀ ਘੱਗਾ ਰੋਡ ਤੇ ਹੈ, ਜਿਹੜਾ ਕਿ ਰੋਡ 24 ਘੰਟੇ ਹਰ ਵਕਤ ਚੱਲਦਾ ਰਹਿੰਦਾ ਹੈ ਤੇ ਸਾਡੇ ਰਾਤ 2:15 ਦੇ ਕਰੀਬ ਇੱਥੇ ਚੋਰੀ ਹੋਈ ਹੈ। ਪੁਲਿਸ ਪ੍ਰਸ਼ਾਸਨ ਦਾ ਤੇ ਇੱਥੇ ਜਿਹੜੇ ਮੰਤਰੀ ਹੈ ਚੇਤਨ ਸਿੰਘ ਜੌੜਾ ਮਾਜਰਾ, ਆ ਲੋਕਾਂ ਨੇ ਆਸਾਂ ਨਾਲ ਵੋਟਾਂ ਪਾਈਆਂ ਸੀ ਉਹਨੂੰ ਵੀ ਸਾਡਾ ਸ਼ਹਿਰ ਜਿਹੜਾ ਸੇਫ ਰਹੇ। ਅੱਜ ਉਰੇ ਆਉਣ ਨਾਲ ਲੋਕ ਚਾਹੁੰਦੇ ਸੀ ਸਾਡੇ ਸ਼ਹਿਰ ਦਾ ਮੰਤਰੀ ਹੋਵੇ, ਸ਼ਹਿਰ ਦੇ ਮੰਤਰੀ ਹੋਣ ਦਾ ਇਹ ਹਾਲ ਹੈ। 2.5 ਸਾਲਾਂ ਦੇ ਵਿੱਚ ਜਿੰਨੇ ਦਿਨ ਨੇ, ਇੱਕ ਦਿਨ ਦੇ ਵਿੱਚ ਘੱਟੋ ਘੱਟ 20-20 ਚੋਰੀਆਂ ਹੋ ਰਹੀਆਂ ਨੇ। ਨਾ ਤਾਂ ਪੁਲਿਸ ਕੁਛ ਕਰ ਰਹੀ ਹੈ, ਨਾ ਸ਼ਹਿਰ ਦਾ ਮੰਤਰੀ ਕੁਛ ਕਰ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ 24 ਘੰਟੇ ਰੋਡ ਚੱਲਦਾ ਹੋਵੇ, ਪਲ ਪਲ ਰੋਡ ਚੱਲਦਾ ਹੋਵੇ, ਉਸੇ ਦੁਕਾਨ ਦਾ ਮੇਨ ਸ਼ਟਰ ਚੱਕ ਕੇ ਚਾਰ ਬੰਦੇ ਹੱਟੇ ਕੱਟੇ ਆ ਕੇ, ਅਣਪਛਾਤੇ ਲੋਕ ਨੇ ਜਿਹੜੇ ਮੂੰਹ ਹੀ ਲੁਕੋਏ ਹੋਏ, ਮੂੰਹ ਦੇ ਸਭ ਦਿਖਦੇ ਨੇ। ਕੈਮਰੇ, CCTV ਕੈਮਰੇ, ਪੁਲਿਸ ਨੂੰ ਰਿਪੋਰਟ ਲਿਖਾਉਣ ਦੇ ਬਾਅਦ ਅੱਧੇ ਪੌਣੇ ਘੰਟੇ ਬਾਅਦ ਇੱਥੇ ਆਈ ਹੈ ਤੇ ਅੰਦਰ ਵੜ ਕੇ ਇੱਕ ਐਲਸੀਡੀ ਤੇ ਇੱਕ ਲੈਪਟਾਪ ਤੇ ਗੱਲੇ ਚੋਂ ਕੈਸ਼ ਕੱਢ ਕੇ ਲੈ ਗਏ ਨੇ। ਅਸੀਂ ਆਪਣੇ ਆਪ ਨੂੰ, ਮੈਂ ਕੀ ਸਾਰਾ ਜਿੰਨਾ ਸ਼ਹਿਰ ਹੈ SAMANA ਕੀ ਪੂਰਾ ਪੰਜਾਬ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਿਹਾ। ਤੁਸੀਂ ਪਿੱਛੇ ਵੀ ਦੇਖਿਆ, ਮੋਗੇ ਦੇ ਵਿੱਚ ਲਾ ਲਓ, ਜਿਹੜੇ ਮਰਜ਼ੀ ਸ਼ਹਿਰ ਦੇ ਲੋਕ ਅੰਦਰ ਵੜ ਵੜ ਗੋਲੀਆਂ ਮਾਰ ਕੇ ਲੋਕਾਂ ਨੂੰ ਘਰੋਂ ਬਾਹਰ ਕੱਢ ਕੱਢ ਕੇ ਪੈਸੇ ਖੋਹ ਰਹੇ ਨੇ, ਜਿਹੜੇ ਪੈਸੇ ਮੰਗ ਰਹੇ ਨੇ। ਇਹ ਜਿਹੜੀ ਇਹ ਸਰਕਾਰ ਹੈ ਸਭ ਤੋਂ ਨਿਕੰਮੀ ਸਰਕਾਰ ਹੈ। ਮੁੱਖ ਮੰਤਰੀ ਨੂੰ ਬੇਨਤੀ ਕਰਦੇ ਜੇ ਤੇਤੋਂ ਸ਼ਹਿਰ ਜਾਂ ਆਪਣਾ ਪੰਜਾਬ ਨਹੀਂ ਸਮਝਦਾ, ਤੂੰ ਅਸਤੀਫਾ ਦੇ ਦੇ। ਇਹ ਭਾਰਤ ਇੱਥੇ ਕੋਈ ਰਾਸ਼ਟਰਪਤੀ ਰਾਜ ਲਾਗੂ ਹੋਵੇ। ਅਸੀਂ ਭਾਰਤ ਸਰਕਾਰ ਤੋਂ ਜ਼ੋਰ ਜ਼ੋਰ ਅਪੀਲ ਕਰਕੇ ਮੰਗ ਕਰਦੇ ਹਾਂ ਭਾਰਤ ਸਰਕਾਰ ਤੋਂ ਵੀ ਸਾਡੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੋਵੇ ਤਾਂ ਕਿ ਅਸੀਂ ਆਪਣੇ ਆਪ ਨੂੰ ਸੇਫ ਸਮਝ ਸਕੀਏ। ਅਸੀਂ ਅੱਜ ਆਪਣੇ ਨੂੰ ਸੇਫ ਨਹੀਂ ਸਮਝ ਰਹੇ। ਹੁਣ ਅਸੀਂ ਲੋਕ ਘਰਾਂ ਦੇ ਕੰਮਾਂ ਤੇ ਜਾਂਦੇ ਹਾਂ, ਘਰੇ ਸਾਡੇ ਲੇਡੀ ਇੱਕ ਬੱਚੇ ਘਰੇ ਇਕੱਲੇ ਹੁੰਦੇ ਨੇ, ਅਸੀਂ ਕੀ ਸਮਝਾਂਗੇ? ਸਾਡਾ ਇੱਕ ਕੰਮ ਧਿਆਨ ਕੰਮਾਂ ਤੇ ਹੁੰਦਾ, ਇੱਕ ਸਾਡਾ ਧਿਆਨ ਘਰਾਂ 'ਚ ਹੁੰਦਾ ਹੈ। ਕਿ ਇਹ ਧਿਆਨ ਹੁੰਦਾ ਵੀ ਅਸੀਂ ਅਸੀਂ ਲੋਕਾਂ ਨੂੰ ਕੀ ਕੀ ਜਵਾਬ ਦਈਏ? ਅਸੀਂ ਇੱਕ ਨੁਮਾਇੰਦੇ, ਮੈਂ ਇੱਕ ਐਮਸੀ ਹਾਂ SAMANA ਦਾ, ਇੱਕ ਸਾਡੇ ਘਰੇ ਸਾਡੀ ਦੁਕਾਨ ਦੇ ਵਿੱਚ ਚੋਰੀ ਹੋ ਰਹੀ ਹੈ, ਆਮ ਲੋਕਾਂ ਦਾ ਕੀ ਹਾਲ ਹੋਊਗਾ? ਇਹ ਸਰਕਾਰ ਨਿਕੰਮੀ ਸਰਕਾਰ ਹੈ, ਨਖਿੱਧ ਸਰਕਾਰ ਹੈ। ਮੈਂ ਇਸ ਗੱਲ ਦੀ ਨਿੰਦਾ ਕਰਦਾ। ਹਰ ਰੋਜ਼ ਤੁਸੀਂ ਸੁਣਿਆ ਅਖਬਾਰਾਂ ਵਿੱਚ, ਸੋਸ਼ਲ ਮੀਡੀਆ ਸੈਲਫ SAMANA ਹੈਲਪਲਾਈਨ ਤੇ ਹਰ ਰੋਜ਼ ਖਬਰ ਪੈਂਦੀ ਹੈ ਵੀ ਅੱਜ ਇੱਥੇ ਚੋਰੀ ਹੋਈ, ਇੱਥੇ ਚੋਰੀ, ਘੱਟੋ ਘੱਟ।